ਮੈਂ ਚੰਡੀਗੜ੍ਹ ਤੋਂ ਦਿੱਲੀ ਜਾ ਰਿਹਾ ਸੀ ਜਹਾਜ਼ ਦੇ ਵਿੱਚ ਇੱਕ ਪਰਿਵਾਰ ਮਿਲਿਆ ਮੈਨੂੰ ਇੱਕ ਕੁੜੀ ਸੀ ਇੱਕ ਉਹਦੀ ਮਾਂ ਸੀ ਇੱਕ ਉਹਦੀ ਦਾਦੀ ਸੀ 70 ਸਾਲ ਦੀ ਇੱਕ ਉਹਦਾ ਭਾਈ ਸੀ ਤੇ ਇੱਕ ਉਹਦੀ ਭਝਾਈ ਸੀ ਚੂੜਾ ਪਾਇਆ ਹੋਇਆ ਸੀ ਨਵਾਂ ਵਿਆਹ ਹੋਇਆ ਹੁਣ ਉਹ ਕੁੜੀ ਮੈਨੂੰ ਕਹਿੰਦੀ ਅੱਜ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਦਿਨ ਹੈ ਮਾਨ ਸਾਹਿਬ ਤੁਹਾਡੇ ਕਰਕੇ ਮੈਂ ਕਿਹਾ ਜੀ ਮੈਂ ਤਾਂ ਤੁਹਾਨੂੰ ਜਾਣਦਾ ਵੀ ਨਹੀਂ ਮੈਂ ਕੀ ਕਰਤਾ ਦੱਸੋ ਕਹਿੰਦੀ ਤੁਸੀਂ ਮੈਨੂੰ ਪਟਵਾਰੀ ਭਰਤੀ ਕਰ ਲਿਆ ਨਿਯੁਕਤੀ ਪੱਤਰ ਸਾਨੂੰ ਮਿਲ ਗਏ ਟ੍ਰੇਨਿੰਗ ਸਾਡੀ ਚੱਲ ਰਹੀ ਹੈ ਤੁਸੀਂ ਟ੍ਰੇਨਿੰਗ ਦੀ ਵੀ ਤਨਖਾਹ ਦੇਣ ਲੱਗ ਗਏ ਮੈਨੂੰ ਪਹਿਲੀ ਤਨਖਾਹ ਮਿਲੀ ਹੈ 20 ਦਿਨ ਪਹਿਲਾਂ ਵੀਰੋ ਉਹ ਕਹਿੰਦੀ ਮੈਂ ਆਪਣੇ ਪਰਿਵਾਰ ਨਾਲ ਵਾਅਦਾ ਕੀਤਾ ਸੀ ਜਿੱਦ ਦਿਨ ਸਰਕਾਰੀ ਨੌਕਰੀ ਦੀ ਪਹਿਲੀ ਤਨਖਾਹ ਮਿਲੂਗੀ ਮੈਂ ਆਪਣੀ ਦਾਦੀ ਸਮੇਤ ਸਾਰੇ ਪਰਿਵਾਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ ਅੱਜ ਮੈਂ ਦਿੱਲੀ ਲੈ ਕੇ ਚੱਲੀ ਹਾਂ ਐਡੀਆਂ ਛੋਟੀਆਂ ਛੋਟੀਆਂ ਖੁਸ਼ੀਆਂ ਇਹ ਪਹਿਲਾਂ ਕਿੱਧਰ ਗਈਆਂ ਸੀ ਖੁਸ਼ੀਆਂ ਇਹ ਸਾਡੇ ਤੋਂ ਖੁਸ਼ੀਆਂ ਖੋਲੀਆਂ ਸੀ ਸੱਥਾਂ ਚੋਂ ਰੌਣਕਾਂ ਚਲੀਆਂ ਗਈਆਂ ਸੀ 25-30 ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਚਿੰਤਾ ਚਿਖਾ ਸਮਾਨ ਕਿ ਕੀ ਕਰਾਂਗੇ ਯਾਰ ਕਿੱਧਰ ਜਾਵਾਂਗੇ ਜਿਹੜਾ ਵਿੱਤ ਮੰਤਰੀ ਸੀ ਉਹ ਰੋਜ਼ ਬਿਆਨ ਦਿੰਦਾ ਸੀ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਫਿਰ ਮੁੰਡੇ ਕੁੜੀਆਂ ਭੱਜਣ ਲੱਗ ਗਏ ਇੱਥੋਂ ਚਲੋ ਕੈਨੇਡਾ ਚਲੋ ਆਸਟ੍ਰੇਲੀਆ ਕੱਸੀਆਂ ਦਾ ਪਾਣੀ ਸੂਆਂ ਦਾ ਪਾਣੀ ਰਜਵਾਹਿਆਂ ਦਾ ਪਾਣੀ ਲੱਗਿਆ ਪਹੁੰਚਣ ਪਿੰਡਾਂ 'ਚ ਆਉਣ ਲੱਗਿਆ ਪਾਣੀ ਮੈਂ ਵੀ ਪਹਿਲਾਂ ਕਿਹਾ ਮੈਂ ਕਿਹਾ ਸਾਡੇ ਪਿੰਡ ਜਿਹੜੀ ਕੱਸੀ ਹੁੰਦੀ ਸੀ ਜਿਹੜੀ ਕੱਸੀ ਚ ਨਾਉਂਦੇ ਹੁੰਦੇ ਹੁੰਦੇ ਸੀ ਮੈਂ ਅਫਸਰਾਂ ਨੂੰ ਕਿਹਾ ਮੇਰੀ ਮਾਂ ਮੇਰੀਆਂ ਚਾਚੀਆਂ ਤਾਈਆਂ ਉੱਥੇ ਥਾਪੀ ਨਾਲ ਕੱਪੜੇ ਧੋਉਂਦੀਆਂ ਹੁੰਦੀਆਂ ਸੀ ਅਸੀਂ ਕੱਸੀ ਚ ਨਾਉਂਦੇ ਹੁੰਦੇ ਸੀ ਉਹ ਕਿੱਧਰ ਗਈਆਂ ਕਹਿੰਦੇ ਜੀ ਉਹ ਤੋਂ ਪਤਾ ਨਹੀਂ ਗਾਇਬ ਹੋ ਗਈ ਮੈਂ ਕਿੱਧਰ ਗਈਆਂ ਲੱਭੋ ਕੱਸੀਆਂ ਲੱਭੀਆਂ ਉਹਨਾਂ ਥਾਤੇ ਪੈਪਾ ਪਾਤੀਆਂ ਥੱਲੋਂ ਦੀ ਮੈਂ ਕਿਹਾ ਸ਼ੇਰੋਂ ਵਾਲਾ ਸੁਆ ਚੀਮੇ ਵਿੱਚ ਦੀ ਲੰਗਦਾ ਉਹ ਕਿੱਧਰ ਗਿਆ ਯਾਰ ਕਹਿੰਦੇ ਉਹਦਾ ਪਿੱਛੋਂ ਬਹੁਤ ਬੰਦ ਹੋ ਗਿਆ ਦਰਖਤ ਉੱਗ ਪਏ ਮੈਂ ਕਿਹਾ ਚੱਕੋ ਬਜਟ ਉਹਨੂੰ ਚਲਾਓ ਵੀਰੋ ਜਿੱਦ ਦੇ ਸਰਕਾਰ ਸੰਭਾਲੀ ਸੀ 21% ਨੀਤੀਆਂ ਮੰਤਰੀ ਰਿਹਾ ਹੈ ਇਰੀਗੇਸ਼ਨ ਦਾ ਸंचाई ਦਾ ਇਹਨੂੰ ਜਿਆਦਾ ਪਤਾ ਹੈ 21% ਪਾਣੀ ਨਹਿਰਾਂ ਨੂੰ ਜਾਂਦਾ ਸੀ ਨਹਿਰਾਂ ਦਾ ਜਿਹੜਾ ਖੇਤਾਂ ਨੂੰ ਜਾਂਦਾ ਸੀ 16 ਮਾਰਚ ਨੂੰ ਆਪਾਂ ਸੌ ਚੁੱਕੀ ਸੀ ਉਦੋਂ ਤੱਕ 21% ਪਾਣੀ ਸਿਰਫ 21% ਪਾਣੀ ਨਹਿਰਾਂ ਦਾ ਖੇਤਾਂ ਨੂੰ ਜਾਂਦਾ ਸੀ ਅੱਜ 59% ਪਾਣੀ ਖੇਤਾਂ ਦਾ ਜਿਹੜਾ ਸਿੰਚਾਈ ਦਾ ਸਾਧਨ ਬਣ ਰਿਹਾ ਨਹਿਰਾਂ ਦਾ ਪਾਣੀ ਵੀਰੋ ਅਗਲੇ ਅਕਤੂਬਰ ਚ ਐਸੇ ਅਕਤੂਬਰ ਚ 70% ਤੇ ਪਹੁੰਚ ਜਾਗੇ ਹਰ ਰੋਜ਼ 13 ਕਿਲੋਮੀਟਰ ਪਾਈਪਲਾਈਨ ਪੈ ਰਹੀ ਹੈ ਐਵਰੇਜ ਕੱਢੀਏ ਜੇ ਵੀਰੋ ਕੱਸੀਆਂ ਦਾ ਨਹਿਰਾਂ ਦਾ ਪਾਣੀ ਪਹੁੰਚਣ ਲੱਗਿਆ ਤੁਸੀਂ ਵੀਡੀਓ ਦੇਖਦੇ ਹੋਵੋਗੇ ਲੋਕ ਦੱਸਦੇ ਆ 35 ਸਾਲ ਬਾਅਦ ਪਾਣੀ ਦੇਖਿਆ ਜੀ 40 ਸਾਲ ਬਾਅਦ ਸਾਡੇ ਪਿੰਡ ਪਾਣੀ ਆਇਆ ਜੀ ਧੰਨਵਾਦ ਜੀ ਭਗਵੰਤ ਮਾਨ ਦਾ ਜੀ ਵੀਰੋ ਧੰਨਵਾਦ ਮੇਰਾ ਨਹੀਂ ਧੰਨਵਾਦ ਤੁਸੀਂ ਆਪਣੀ ਕਰਿਆ ਕਰੋ ਜਿਨ੍ਹਾਂ ਨੇ ਵੋਟਾਂ પાਕੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਜਿਨ੍ਹਾਂ ਨੇ ਮੈਨੂੰ ਇਹ ਕੰਮ ਦਿੱਤਾ ਮੇਰੇ ਹੱਥ 'ਚ ਪੈਨ ਦਿੱਤਾ ਕਿ ਆਪਾਂ ਕੱਸੀਆਂ ਤੇ ਨਹਿਰਾਂ ਦਾ ਪਾਣੀ ਚਲਾ ਲਿਆ ਜਿੱਦ ਦੇ 70% ਤੇ ਪਹੁੰਚ ਗਿਆ 14.5 ਲੱਖ ਟਿਊਬਵੈੱਲ ਪੰਜਾਬ 'ਚ ਉਹਦੇ 'ਚੋਂ 6 ਲੱਖ ਤੋਂ ਵੱਧ ਟਿਊਬਵੈੱਲ ਬੰਦ ਹੋ ਜਾਣਗੇ ਕਿਉਂਕਿ ਫਿਰ ਟਿਊਬਵੈੱਲ ਕਿਉਂ ਚਲਾਉਣਾ ਜਦੋਂ ਕੱਸੀ ਦੇ ਪਾਣੀ ਆ ਗਿਆ ਵੀਰੋ ਜਦੋਂ 6 ਲੱਖ ਟਿਊਬਲ ਬੰਦ ਹੋ ਗਏ ਤਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮ ਹੱਤ ਜੋ ਗੁਰੂ ਸਾਹਿਬ ਨੇ ਜੋ ਪੰਜ ਸਦੀਆਂ ਪਹਿਲਾਂ ਕਹਿਤਾ ਸੀ ਉਹ ਉਹ ਵਚਨ ਤੇ ਵੀ ਆਪਾਂ ਪੂਰੇ ਉੱਤਰ ਜਾਗੇ ਗੁਰੂਆਂ ਦਾ ਅਸ਼ੀਰਵਾਦ ਮਿਲੂਗਾ ਤੇ ਨਾਲ ਮੇਰਾ 6 ਤੋਂ 7000 ਕਰੋੜ ਰੁਪਈਆ ਜਿਹੜਾ ਬਿਜਲੀ ਦੀ ਸਬਸਿਡੀ ਜਾਂਦੀ ਹੈ ਜੋ ਝੋਨਾ ਲਾਉਣ ਵੇਲੇ ਬਿਜਲੀ ਮੁਫਤ ਦਿੰਦੇ ਆ ਉਹ ਵੱਜ ਜਾਊਗਾ ਤੇ ਵੀਰੋ ਸਾਫ ਕਿਤਾਬ ਲਾਏ ਪਏ ਨੇ 5000 ਤੋਂ 5500 ਕਰੋੜ ਰੁਪਈਆ ਲੱਗੂਗਾ ਤੇ ਇੰਨਾ ਮੈਂ ਜੇ ਬਚਾ ਲਿਆ ਹਰ ਇੱਕ ਸਾਲ ਚ ਸਭ ਤੋਂ ਪਹਿਲਾਂ ਗਰੰਟੀ ਉਹ ਪੂਰੀ ਕਰੂੰ ਜਿਹਦੇ ਨਾਲ ਬਹੁਤ ਜ਼ਿਆਦਾ ਦੁਆਵਾਂ ਤੇ ਅਸ਼ੀਰਵਾਦ ਮਿਲਣਗੇ ਮਾਵਾਂ ਭੈਣਾਂ ਨੂੰ ਜਿਹੜਾ 1000 ਰੁਪਏ ਮਹੀਨਾ ਦੇਣਾ ਉਹ ਲਾਗੂ ਕਰ ਦੂੰਗਾ ਜੀ ਮੈਂ ਵੀਰੋ ਜੇ ਮੈਂ ਵੋਟਾਂ ਵਾਸਤੇ ਕਰਨਾ ਹੁੰਦਾ ਜਾਂ ਮੈਂ ਵੋਟ ਬੈਂਕ ਦੀ ਰਣਨੀਤੀ ਕਰਨੀ ਹੁੰਦੀ ਮੈਂ ਕਹਿ ਦਿੰਦਾ ਚਲੋ ਐ ਕਰਦੇ ਆ ਫਰਵਰੀ ਮਾਰਚ ਤੋਂ 1000 ਰੁਪਏ ਮਹੀਨਾ ਦੇਣ ਲੱਗ ਜੰਨੇ ਆ ਵੋਟਾਂ ਤੋਂ ਬਾਅਦ ਬੰਦ ਕਰ ਦਾਂਗੇ ਸਕੀਮ ਮੈਂ ਵੀ ਕਰ ਸਕਦਾ ਸੀ ਪਰ ਨਹੀਂ ਮੈਨੂੰ ਮਰਵਿੰਦ ਕੇਜਰੀਵਾਲ ਜੀ ਨੇ ਕਿਹਾ ਹੋਇਆ ਕਿ ਜਿਹੜਾ ਵਾਅਦਾ ਕੀਤਾ ਉਹਨੂੰ ਪੂਰਾ ਕਰਨਾ ਹੈ ਲੰਬੇ ਸਮੇਂ ਵਾਸਤੇ ਬਿਜਲੀ ਦੇ ਬਿੱਲ ਅੱਜ ਜ਼ੀਰੋ ਆਉਂਦੇ ਨੇ ਇਹ ਤਾਂ ਨਹੀਂ ਹੈਗਾ ਕਿ ਕੋਈ ਬਿਜਲੀ ਦਾ ਬਿੱਲ ਵਿਚਾਲੋਂ ਬੰਦ ਕਰਤਾ ਵੀ ਹੁਣ ਆ ਆਇਆ ਕਰਨਗੇ ਉਹ ਐਂ ਹੀ ਆਉਂਦੇ ਰਹਿਣਗੇ ਕਿਉਂਕਿ ਮੈਂ ਪੂਰੇ ਪਲੈਨਿੰਗ ਨਾਲ ਉਹ ਬਿਲਾਂ ਦਾ ਜਿਹੜਾ ਬਜਟ ਬਣਾਇਆ ਹੋਇਆ ਹੈ ਬਿਲਕੁਲ ਇਸੇ ਤਰ੍ਹਾਂ ਬਸ ਅਗਲੇ ਅਗਲੇ ਥੋੜੇ ਸਮੇਂ 'ਚ ਹੀ ਵੀਰੋ ਮਾਵਾ ਭੈਣਾਂ ਦੇ ਕਈ ਹਜ਼ਾਰ ਰੁਪਏ ਵਾਲਾ ਸਕੀਮ ਸ਼ੁਰੂ ਹੋਊਗੀ ਫਿਰ ਦੁਬਾਰੇ ਬੰਦ ਨਹੀਂ ਹੋਊਗੀ ਉਹ ਉਹ ਹਰ ਇੱਕ ਮਹੀਨੇ ਮਿਲਿਆ ਕਰਨੀ ਉਹ ਹਰ ਇੱਕ ਮਹੀਨੇ ਮਿਲਿਆ ਕਰਨਗੇ ਜੋ ਸਨਮਾਨ ਦੀ ਰਸ਼ੀ ਹੈ ਹਾਲਾਂਕਿ ਬਾਦਾਂ 5 ਸਾਲ ਚ ਪੂਰਾ ਕਰਨ ਦੀ ਗਾਰੰਟੀ ਦਿੱਤੀ ਸੀ ਭਾਜੀ ਪਹਿਲੀ ਹੀ ਕਰਾਂਗੇ ਜਿਸ ਤਰ੍ਹਾਂ ਮੀਤ ਨੇ ਕਿਹਾ ਕਈ ਵਾਦੇ ਤਾਂ ਇਹੋ ਜਿਹੇ ਪੂਰੇ ਕਰਤੇ ਜਿਹਦੇ ਬਾਰੇ ਤੁਸੀਂ ਸੋਚਿਆ ਹੀ ਨਹੀਂ ਸੀਗਾ ਅੱਜ ਅਖਬਾਰ ਦੇ ਵਿੱਚ ਛਪਿਆ ਹੈ ਅੱਜ ਹਿੰਦੀ ਦੇ ਇੱਕ ਅਖਬਾਰ ਛਪਿਆ ਹੈ ਦੇਸ਼ ਦਾ ਵੱਡਾ ਅਖਬਾਰ ਹੈ ਉਹ ਕਹਿੰਦਾ ਕੈਸਸਫ ਕਰਕੇ ਸੜਕ ਸੁਰੱਖਿਆ ਫੋਰਸ ਕਰਕੇ 5800 ਜ਼ਖਮੀਆਂ ਦੀ ਜਾਨ ਬਚ ਗਈ 3 ਮਹੀਨਿਆਂ ਚ 90 ਦਿਨਾਂ ਚ 5800 ਇਹ ਪੁੰਡਾ ਕੰਮ ਹੈ ਵੀਰੋ ਅੱਜ ਦੇ ਜਮਾਨੇ ਚ ਭਾਈ ਭਾਈ ਦਾ ਵੈਰੀ ਹੋਇਆ ਪਿਆ ਐਥੇ ਪੁੱਤ ਪਿਓ ਦੇ ਕਤਲ ਕਰੀ ਜਾਂਦੇ ਆ ਉਥੇ ਕਿਸੇ ਦੀ ਜਾਨ ਬਚਾਉਣੀ ਬਹੁਤ ਵੱਡੀ ਗੱਲ ਆ ਬਹੁਤ ਵੱਡੀ ਗੱਲ ਆ ਪੁੰਨ ਦਾ ਕੰਮ ਹੈ ਮੈਂ ਦਿੱਲੀ ਮੈਂ ਗੁਜਰਾਤ ਜਾ ਰਿਹਾ ਸੀ ਪਰਸੋਂ ਤਾਂ ਮੈਂ ਦਿੱਲੀ ਤੋਂ ਇੱਥੋਂ ਚੰਡੀਗੜ੍ਹ ਤੋਂ ਦਿੱਲੀ ਜਾ ਰਿਹਾ ਸੀ ਜਹਾਜ਼ ਦੇ ਵਿੱਚ ਇੱਕ ਪਰਿਵਾਰ ਮਿਲਿਆ ਮੈਨੂੰ ਇੱਕ ਕੁੜੀ ਸੀ ਇੱਕ ਉਹਦੀ ਮਾਂ ਸੀ ਇੱਕ ਉਹਦੀ ਦਾਦੀ ਸੀ 70 ਸਾਲ ਦੀ ਇੱਕ ਉਹਦਾ ਭਾਈ ਸੀ ਤੇ ਇੱਕ ਉਹਦੀ ਭਝਾਈ ਸੀ ਚੂੜਾ ਪਾਇਆ ਹੋਇਆ ਸੀ ਨਵਾਂ ਵਿਆਹ ਹੋਇਆ ਹੁਣ ਉਹ ਕੁੜੀ ਮੈਨੂੰ ਕਹਿੰਦੀ ਅੱਜ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਦਿਨ ਹੈ ਮਾਨ ਸਾਹਿਬ ਤੁਹਾਡੇ ਕਰਕੇ ਮੈਂ ਕਿਹਾ ਜੀ ਮੈਂ ਤਾਂ ਤੁਹਾਨੂੰ ਜਾਣਦਾ ਵੀ ਨਹੀਂ ਮੈਂ ਕੀ ਕਰਤਾ ਦੱਸੋ ਕਹਿੰਦੇ ਤੁਸੀਂ ਮੈਨੂੰ ਪਟਵਾਰੀ ਭਰਤੀ ਕਰ ਲਿਆ ਨਿਯੁਕਤੀ ਪੱਤਰ ਸਾਨੂੰ ਮਿਲ ਗਏ ਟ੍ਰੇਨਿੰਗ ਸਾਡੀ ਚੱਲ ਰਹੀ ਹੈ ਤੁਸੀਂ ਟ੍ਰੇਨਿੰਗ ਦੀ ਵੀ ਤਨਖਾਹ ਦੇਣ ਲੱਗ ਗਏ ਮੈਨੂੰ ਪਹਿਲੀ ਤਨਖਾਹ ਮਿਲੀ ਹੈ 20 ਦਿਨ ਪਹਿਲਾਂ ਵੀਰੋ ਉਹ ਕਹਿੰਦੀ ਮੈਂ ਆਪਣੇ ਪਰਿਵਾਰ ਨਾਲ ਵਾਅਦਾ ਕੀਤਾ ਸੀ ਜਿੱਦ ਦਿਨ ਸਰਕਾਰੀ ਨੌਕਰੀ ਦੀ ਪਹਿਲੀ ਤਨਖਾਹ ਮਿਲੂਗੀ ਮੈਂ ਆਪਣੀ ਦਾਦੀ ਸਮੇਤ ਸਾਰੇ ਪਰਿਵਾਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ ਅੱਜ ਮੈਂ ਦਿੱਲੀ ਲੈ ਕੇ ਚੱਲੀ ਆਂ ਇਹ ਏਡੀਆਂ ਛੋਟੀਆਂ ਛੋਟੀਆਂ ਖੁਸ਼ੀਆਂ ਇਹ ਪਹਿਲਾਂ ਕਿੱਧਰ ਗਈਆਂ ਸੀ ਖੁਸ਼ੀਆਂ ਇਹ ਸਾਡੇ ਤੋਂ ਖੁਸ਼ੀਆਂ ਖੋਲੀਆਂ ਸੀ ਸੱਥਾਂ 'ਚੋਂ ਰੌਣਕਾਂ ਚਲੀਆਂ ਗਈਆਂ ਸੀ 25 ਬੱਜੇ 30-30 ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਚਿੰਤਾ ਚਿਖਾ ਸਮਾਨ ਕਿ ਕੀ ਕਰਾਂਗੇ ਯਾਰ ਕਿੱਧਰ ਜਾਵਾਂਗੇ ਜਿਹੜਾ ਵਿੱਤ ਮੰਤਰੀ ਸੀ ਉਹ ਰੋਜ਼ ਬਿਆਨ ਦਿੰਦਾ ਸੀ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਫਿਰ ਮੁੰਡੇ ਕੁੜੀਆਂ ਭੱਜਣ ਲੱਗ ਗਏ ਇਥੋਂ ਚਲੋ ਕੈਨੇਡਾ ਚਲੋ ਆਸਟ੍ਰੇਲੀਆ ਨਾ ਫਿਰੋ ਸਵਾ ਦੋ ਸਾਲ ਹੋ ਗਏ ਮੇਰੇ ਮੂੰਹੋਂ ਕਦੇ ਸੁਣਿਆ ਕਿ ਖਜ਼ਾਨਾ ਖਾਲੀ ਹੈ ਵਿੱਤ ਮੰਤਰੀ ਬੈਠਾ ਹੈ ਕਦੇ ਇਹਨੇ ਕਿਹਾ ਕਿ ਖਜ਼ਾਨਾ ਖਾਲੀ ਹੈ ਖਜ਼ਾਨਾ ਵੀ ਭਰਾਂਗੇ ਨੌਕਰੀਆਂ ਵੀ ਦੇਵਾਂਗੇ ਬਿਜਲੀ ਫਰੀ ਦੇਵਾਂਗੇ ਹਸਪਤਾਲ ਮhalla ਕਲੀਨਿਕ ਬਣਾਵਾਂਗੇ ਸਕੂਲ ਬਣਾਵਾਂਗੇ ਤੇ ਨਾਲੇ ਖਜ਼ਾਨਾ ਨਹੀਂ ਖਾਲੀ ਹੋਣ ਦਿੰਦੇ ਇਹ ਤਰੀਕਾ ਹੁੰਦਾ ਹੈ ਕਿ ਚਲਾਉਣ ਦਾ ਉਹੀ ਉਹੀ ਖੰਬੇ ਨੇ ਉਹੀ ਤਾਰਾਂ ਨੇ ਉਹੀ ਜੈਂਪਰ ਨੇ ਉਹੀ ਗ੍ਰਿਡ ਨੇ ਉਹੀ ਟਰਾਂਸਫਾਰਮ ਨੇ ਹੁਣ ਬਿਜਲੀ ਕਿਵੇਂ ਆਉਂਦੀ ਹੈ ਬਾਈ ਨਾਲੇ ਦਿਨੇ ਕਿਵੇਂ ਆਉਂਦੀ ਹੈ ਹੁਣ ਮੈਂ ਕਿਹਾ ਪੂਰੀ ਮੈਂ ਬਿਜਲੀ ਦੇ ਅਫਸਰ ਨੂੰ ਬੁਲਾਇਆ ਮੈਂ ਕਿਹਾ ਪੂਰੀ ਦੁਨੀਆ ਦੇ ਦਫ਼ਤਰ ਦਿਨੇ ਖੁੱਲਦੇ ਆ ਯਾਰ ਤੇ ਕਿਸਾਨ ਦਾ ਦਫ਼ਤਰ 2 ਵਜੇ ਰਾਤ ਨੂੰ ਕਿਉਂ ਖੁੱਲਦੇ ਹੁੰਦੇ ਹੋ ਰਾਤ ਨੂੰ 2:00 ਵਜੇ ਆਉਗੀ ਜੀ ਲੇਟ ਨਾ ਪਹਿਲਾਂ ਸੌ ਸਕਦੇ ਨਾ ਬਾਅਦ ਸੌ ਸਕਦੇ ਆ ਮੈਂ ਕਿਹਾ ਦਿਨੇ ਬਿਜਲੀ ਦਿਓ ਅਸੀਂ ਦਿਨੇ ਬਿਜਲੀ ਦਿੰਨੇ ਆ ਆਮ ਬਿਜਲੀ ਦਿੰਨੇ ਆ ਜਦੋਂ ਮਰਜ਼ੀ ਸੋਚਦਾ ਬਲਿਓ ਦਰਸੀਨ ਵਾਸਤੇ ਚਾਹੇ ਪੌਦ ਵਾਸਤੇ ਹੁਣ ਦੇਵਾਂਗੇ ਵੀਰੋ ਨਾਲ ਨਾਲ ਰਾਤ ਨੂੰ ਅਸੀਂ ਬਿਜਲੀ ਵੇਚਦਾ ਪੰਜਾਬ ਤੁਹਾਨੂੰ ਸੁਣ ਕੇ ਖੁਸ਼ੀ ਹੋਊਗੀ 1 ਮਾਰਚ ਤੋਂ ਲੈ ਕੇ 5 ਤੱਕ ਕੱਲ ਤੱਕ ਦਾ ਰਿਪੋਰਟ ਕਾਰਡ ਹੈ ਮੇਰੇ ਕੋਲੇ 1 ਮਾਰਚ ਤੋਂ ਲੈ ਕੇ 5 ਮਈ ਤੱਕ ਪੰਜਾਬ ਨੇ ਮਹਾਰਾਸ਼ਟਰ ਨੂੰ ਕਰਨਾਟਕਾ ਨੂੰ ਤੇ ਆਂਧਰਾ ਨੂੰ 250 ਕਰੋੜ ਰੁਪਏ ਦੀ ਬਿਜਲੀ ਵੇਚੀ ਹੈ ਫਿਰੋ ਨਾਲੇ ਪੈਸੇ ਕਮਾ ਰਹੇ ਆ ਰਾਤ ਨੂੰ ਉਹਨਾਂ ਨੂੰ ਬਿਜਲੀ ਵੇਚਦੇ ਆ ਫਿਰੋ ਇਹ ਤਾਂ ਘਰ ਚੱਲਦਾ ਹੁੰਦਾ ਜਿਹੜਾ ਵਧੀਆ ਲਾਣੇਦਾਰ ਹੁੰਦਾ ਉਹ ਘਰ ਵੀ ਤਰੱਕੀ ਤੇ ਲੈ ਕੇ ਜਾਂਦਾ ਤੇ ਘਰ 'ਚ ਖੁਸ਼ੀਆਂ ਵੀ ਲਿਆਉਂਦਾ ਤੇ ਕਰਜ਼ਾ ਵੀ ਨਹੀਂ ਚੜ੍ਹਨ ਦਿੰਦਾ ਸੋ ਤੁਸੀਂ ਮੈਨੂੰ ਮੌਕਾ ਦਿੱਤਾ ਹੋਇਆ ਤੁਹਾਡੇ ਨਾਲ ਖੜਾਂਗੇ ਦਲਿਤਾਂ ਗਰੀਬਾਂ ਵਾਸਤੇ ਬਹੁਤ ਸਾਰੀਆਂ ਸਕੀਮਾਂ ਨੇ ਬਿਰੋ ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀ ਅਸੀਂ ਹੁਕਮ ਕਰਤਾ ਪੁਰਾਣੇ ਰਾਸ਼ਨ ਕਾਰਡ ਦੀ ਜਿਹਨਾਂ ਦੇ ਬਣੇ ਹੋਏ ਸੀ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਰਾਸ਼ਨ ਮਿਲੂਗਾ ਘਰ ਘਰ ਜਾ ਕੇ ਉਹਨਾਂ ਦੀ ਉਹਨਾਂ ਦੀ ਜਿਹੜੀ ਦੇਲੀ ਜਾਂ ਦੇਲੀ ਤੇ ਜਾ ਕੇ ਰਾਸ਼ਨ ਮਿਲੂਗਾ ਤੇ ਰਾਸ਼ਨ ਕਿਹੜਾ ਮਿਲੂਗਾ ਜਿਹੜੀ ਆ ਕਣਕ ਹੁਣ ਆਈ ਹੈ ਆ ਜਿਹੜੀ ਕਣਕ ਹੁਣ ਆਈ ਹੈ ਮੰਡੀਆਂ 'ਚ ਏਸੇ ਇੱਕ ਕਣਕ ਦਾ ਆਟਾ ਜਾਂ ਫਿਰ ਇਹੀ ਕਣਕ ਇਹ ਤੁਹਾਡੇ ਤੇ ਆ ਕੇ ਕਣਕ ਲੈਣੀ ਜਾਂ ਆਟਾ ਇਹ ਤੁਹਾਡੇ ਘਰਾਂ 'ਚ ਦਲਿਤ ਗਰੀਬਾਂ ਦੇ ਘਰਾਂ 'ਚ ਰਾਸ਼ਨ ਵਾਸਤੇ ਰੋਟੀ ਪਕਾਉਣ ਵਾਸਤੇ ਮਿਲੂਗਾ ਜਿਹੜੇ ਘਰ ਜਿਹੜੇ ਮੁੱਖ ਮੰਤਰੀ ਦੇ ਘਰੇ ਜਿਹੜੇ ਜਿਹੜੇ ਕਣਕ ਦਾ ਆਟਾ ਪੀਹ ਜਾਂਦਾ ਜਿਹੜੇ ਆਟੇ ਦੀ ਰੋਟੀ ਮੁੱਖ ਮੰਤਰੀ ਦੇ ਘਰੇ ਜਾਂ ਸਾਡੇ ਮੰਤਰੀ ਦੇ ਘਰੇ ਬਣਦੀ ਹੈ ਉਹੀ ਗਰੀਬਾਂ ਦੇ ਘਰਾਂ ਚ ਬਣੂਗੀ ਅਸੀਂ ਕੋਈ ਸੁਸਰੀ ਲੱਗੀ ਹੋਈ ਕਣਕ ਜਾਂ ਮਿੱਟੀ ਵਾਲੀ ਜਿਹਨੂੰ ਡੰਗਰ ਵੀ ਨਹੀਂ ਖਾਂਦੇ ਉਹ ਕਣਕਾਂ ਨਹੀਂ ਵੰਡਣੀਆਂ ਗੈਰ ਮਨੁੱਖੀ ਵਿਹਾਰ ਨਹੀਂ ਕਰਨਾ